ਰੁਪਿੰਦਰ,
ਹਾਂਜੀ।
ਉਹ ਗੱਲ ਸੁਣ। ਹਾਂ,
ਆ ਗਈ ਜੇ।
ਮੰਮੀ ਡੈਡੀ ਲੱਭਣ ਦੇ ਕਿੱਥੇ ਆ?
ਮੰਮੀ ਹੁਣੀ ਤੇ ਹਵੇਲੀ ਗਏ ਨੇ।
ਅੱਛਾ, ਹਵੇਲੀ ਗਏ ਆ।
ਹਾਂਜੀ।
ਤੇ ਮੈਂ ਤੇਰੇ ਨਾਲ ਇੱਕ ਗੱਲ ਕਰਨੀ ਆਈ ਹਾਂ।
ਚਲੋ। ਹਾਂਜੀ, ਕੀ ਕਹਿਣਾ ਸੀ?
ਉਹ ਕਹਿਣਾ ਕੀ ਸੀ ਰੁਪਿੰਦਰ, ਮੈਂ ਨਾ ਸੋਚਣ ਡਿਆ ਸੀ ਵੀ ਜੋ ਬਣਾਉਂਦਾ ਉਹ ਰੋਜ਼ ਆਉਣ ਕਿ ਨਹੀਂ?
ਹੂੰ। ਨਹੀਂ, ਜੋਬਨ ਵੀਰ ਜੀ ਡੇਲੀ ਆਉਂਦੇ ਆ।
ਅੱਛਾ।
ਆਹੋ।
ਉਹ ਗੱਲ ਮੇਰੇ ਮਨ ਚ ਆਉਣ ਡਈ ਸੀ ਵੀ ਮੇਰਾ ਇਰਾਦਾ ਉਹਨੂੰ ਨਾ ਘਰ ਸੱਦੀਏ।
ਘਰ ਸੱਦੀਏ?
ਆਹੋ।
ਘਰ ਕਿੱਦਾਂ ਸੱਦ ਸਕਦੇ ਆ?
ਉਹ ਵੀ ਤੈਨੂੰ ਦੱਸਣਾ ਵਾ ਨਾ।
ਮੰਮੀ ਹੁਣੀ ਤੇ ਘਰੇ ਰਹਿੰਦੇ ਆ।
ਤੂੰ ਕੋਈ ਨਾ ਕੋਈ ਨਾ ਵਿਉਂਤ ਬਣਾ ਵੀ ਮੰਮੀ ਡੈਡੀ ਜਿਹੜੇ ਆ ਨਾ ਘੰਟੇ ਦੋ ਘੰਟੇ ਵਾਸਤੇ ਨਾ ਕਿਤੇ ਜਾਣ।
ਅੱਛਾ।
ਆਹੋ, ਤੇ ਉਹਨੂੰ ਸੱਦ ਕੇ ਨਾ ਤੇ ਤਾਈ ਨਾਲ ਮਿਲਾ ਦੀ।
ਤਾਈ ਨਾਲ ਤਾਂ ਮਿਲਾ ਦਈਏ, ਤੇ ਮੇਰਾ ਇਰਾਦਾ ਹੈ ਫਿਰ ਤਾਈ ਨੂੰ ਵੀ ਨਾਲ ਹੀ ਕਹਿ ਦਾਂਗੇ।
ਓਏ ਉਹ ਤੇ ਚਲੋ ਉਹਨੂੰ ਕਹਿ ਦਾਂਗੇ ਨਾਲ ਹੀ।
ਇਹ ਆ ਵੀ ਚੱਲ ਉਹ ਵੀ ਵੇਖ ਲੈਣਗੇ ਨਾ ਮਾੜਾ ਜਿਹਾ, ਤੇ ਉਹਨਾਂ ਨੂੰ ਫਿਰ ਯਕੀਨ ਜਿਹਾ ਹੋ ਜਾਊਗਾ ਵੀ ਚੱਲ ਮੁੰਡਾ ਚੰਗਾ ਵਾ।
ਹੂੰ ਹੂੰ ਉੱਦਾਂ ਤਾਏ ਹੁਣਾਂ ਦੇ ਪਹਿਲਾਂ ਵੇਖਿਆ ਹੀ ਆ।
ਆਹੋ।
ਚੱਲ ਇਹ ਆ ਵੀ ਲਾਗੇ ਤੇ ਨਹੀਂ ਨਾ ਬੈਠੇ ਅਜੇ ਉਹਦੇ।
ਚੱਲ ਉਹ ਤੇ ਛੱਡੋ ਤੁਸੀਂ, ਕੋਈ ਨਹੀਂ, ਉਹ ਤੇ ਆਪਾਂ ਕਰ ਹੀ ਲਵਾਂਗੇ।
ਆਹੋ।
ਮੈਨੂੰ ਇਹ ਦੱਸੋ ਕਿ ਮੰਮੀ ਹੁਣਾਂ ਨੂੰ ਕਿਹੜੇ ਬਹਾਨੇ ਘੱਲੀਏ?
ਮੰਮੀ ਹੁਣਾਂ ਕਿਹੜੇ ਬਹਾਨੇ ਘੱਲਣਾ ਵਾ?
ਹੂੰ।
ਤੂੰ ਕਹਿ ਦੀ ਹਾਂ, ਕੋਈ ਬਹਾਨਾ ਲਾ ਦੀ ਵੀ ਮੇਰਾ ਸਮਾਨ ਲਿਆਉਣ ਵਾਲਾ ਵਾ ਤੇ ਮੰਮੀ ਮੈਂ ਕਿੱਥੇ ਜਾਊਂਗੀ, ਤੇ ਤੁਸੀਂ ਜਾ ਕੇ ਸ਼ਹਿਰੋਂ ਲਿਆ ਦਿਓ।
ਫਿਰ ਇਦਾਂ ਹੀ ਕਰਦੀ ਆ।
ਇੱਕ ਵਾਰੀ ਸਕੀਮ ਚਲਾ ਕੇ ਵੇਖ ਲਾਂ।
ਸਮਾਨ ਮੈਂ ਥੋੜ੍ਹਾ ਜਿਹਾ ਸਮਾਨ ਲਿਆਉਣ ਵੀ ਵਾਲਾ ਵਾ ਥੋੜ੍ਹਾ ਜਿਹਾ, ਤੇ ਮੰਮੀ ਕੋਈ ਨਹੀਂ ਆਉਂਦੀ ਆ ਨਾ ਹਵੇਲੀਓਂ, ਤੇ ਉਹਨਾਂ ਨਾਲ ਕਰ ਲੈਂਦੀ ਆ ਸਲਾਹ ਕਿ ਮੰਮੀ ਮੇਰਾ ਨੀਗਾ ਦਿਲ ਕਰਨ ਡਿਆ ਸ਼ਹਿਰ ਜਾਣ ਨੂੰ, ਤੇ ਤੁਸੀਂ ਜਾ ਕੇ ਸਮਾਨ ਲਿਆ ਦਿਓ।
ਅੱਛਾ। ਆਹੋ। ਹੂੰ ਹੂੰ ਚੱਲ ਇਹ ਆ ਵੀ ਦੋ ਕੁ ਘੰਟੇ ਤੇ ਲੱਗ ਹੀ ਜਾਣੇ ਆ। ਸਮਾਨ ਉੱਦਾਂ ਦਾ ਲਿਖੀ, ਨਿੱਕਾ ਨਿੱਕਾ ਸਮਾਨ ਲਿਖਦੀ ਨਾ ਵੀ ਜਿਹਨੂੰ ਟਾਈਮ ਲੱਗ ਜੇ।
ਇੰਨਾ ਕੁ ਟਾਈਮ ਤੇ ਲੰਘ ਹੀ ਜਾਣਾ ਵਾ। ਨਾਲੇ ਤੁਹਾਨੂੰ ਪਤਾ ਵਾ ਸ਼ਹਿਰ ਜਾਂਦਿਆਂ ਟਾਈਮ ਤਾਂ ਲੱਗ ਹੀ ਜਾਂਦਾ ਵਾ।
ਉਹ ਆਹੋ, ਉਹ ਤੇ ਹੈ ਹੀ ਆ।
ਤੇ ਚੱਲ ਉਹਨਾਂ ਟਾਈਮ ਵਿੱਚ ਅਸੀਂ ਗੱਲਬਾਤ ਕਰ ਲੈਣੀ ਇਹਨਾਂ ਦੀ।
ਤੇ ਨਾ ਤੂੰ ਅੱਜ ਸਕੀਮ ਲਾ ਕੇ ਨਾ ਤੂੰ ਮੈਨੂੰ ਦੱਸੀ, ਠੀਕ ਆ?
ਨਹੀਂ, ਕੋਈ ਗੱਲ ਨਹੀਂ।
ਤੇ ਫਿਰ ਮੈਂ ਜੋਬਨ ਨੂੰ ਫੋਨ ਕਰ ਦੂੰਗਾ, ਆਪੇ ਆ ਜਾਊਗਾ ਫਿਰ ਇੱਥੇ।
ਠੀਕ ਆ। ਕੋਈ ਨਹੀਂ, ਮੰਮੀ ਆਉਂਦੇ ਆ ਨਾ ਹਵੇਲੀਓਂ ਤੇ ਕਰ ਲੈਣੀ ਗੱਲ।
ਆਹੋ। ਚੱਲ ਠੀਕ ਆ।
ਆਹੋ।
ਚੱਲ ਮੰਮੀ ਚੱਲ ਗਈ ਨਾ ਸ਼ਹਿਰ ਤੇ ਸਾਰੇ ਕੰਮ ਜਿਹੜੇ ਆ ਨਾ ਸਵਾਰੇ ਜਾਣੇ ਆ। ਚੱਲ ਤਾਇਆ ਤੇ ਤਾਈ ਵੀ ਮਿਲ ਲੈਣਗੇ ਉਹਨੂੰ, ਨਾਲੇ ਸੁਭਾਅ ਦਾ ਪਤਾ ਲੱਗ ਜੂਗਾ ਮੁੰਡੇ ਦਾ।
ਮੰਮੀ ਜੀ।
ਹਾਂ ਰਵਿੰਦਰ।
ਕਰ ਆਈ ਹਵੇਲੀ ਦਾ ਕੰਮ?
ਹਾਂ, ਕੰਮ ਨਿਬੜ ਗਿਆ ਹਵੇਲੀ ਦਾ।
ਤੇ ਤੁਸੀਂ ਜਾਣਾ ਤਾਂ ਨਹੀਂ ਕਿਤੇ ਅੱਜ?
ਜਾਣਾ ਨਹੀਂ, ਜਾਣਾ ਤਾਂ ਨਹੀਂ ਕਿਤੇ ਵੀ।
ਮੈਨੂੰ ਨਾ ਇੱਕ ਕੰਮ ਸੀ।
ਦੱਸ ਤੂੰ, ਕੰਮ ਕਿਹੜਾ ਆ?
ਆ ਜਾਓ, ਉੱਥੇ ਬਹਿ ਕੇ ਦੱਸਦੀ।
ਦੱਸ ਰਵਿੰਦਰ, ਕੀ ਗੱਲ ਹੈ?
ਬਹਿ ਜਾਓ ਮੰਮੀ ਇੱਥੇ। ਡੈਡੀ ਜੀ ਨਹੀਂ ਆਏ?
ਉਹ ਜਰਾ ਕੰਮ ਹੀ ਹਵੇਲੀ, ਕਹਿੰਦੇ ਮੈਂ ਠਹਿਰ ਕੇ ਆਉਣਾ।
ਅੱਛਾ ਅੱਛਾ।
ਹਾਂ।
ਕੰਮ ਤੇ ਮੰਮੀ ਕੋਈ ਖਾਸ ਨਹੀਂ ਸੀ, ਥੋੜਾ ਜਿਹਾ ਨਾ ਸਮਾਨ ਮੁੱਕਿਆ ਸੀ ਮੇਰਾ, ਤੇ ਮੈਂ ਸੋਚਣ ਦੀ ਸੀ ਵੀ ਮੈਂ ਕਿੱਥੇ ਜਾਊਂਗੀ, ਤੇ ਚੱਲ ਇਹ ਆ ਵੀ ਮਗਰੋਂ ਘਰ ਦਾ ਮੈਂ ਕੰਮ ਨਿਬੇੜ ਲੂੰਗੀ, ਤੇ ਤੁਸੀਂ ਚੱਲ ਜਾਓ ਹਾਂ ਸ਼ਹਿਰ, ਡੈਡੀ ਜੀ ਨੂੰ ਲੈ ਜਾਓ ਨਾਲ ਤੇ ਲਿਆ ਦਿਓ ਸਮਾਨ।
ਹੂੰ ਕਿਹੜਾ ਸਮਾਨ ਹੈ ਤੇਰਾ ਮੁੱਕਿਆ ਜਿਹੜਾ?
ਕੋਈ ਨਹੀਂ ਮੰਮੀ ਜੀ, ਮੈਂ ਲਿਖ ਦਿੰਨੀ ਆ, ਤੁਸੀਂ ਪੁੱਛ ਲਓ ਡੈਡੀ ਨੂੰ, ਕਰ ਲਓ ਸਲਾਹ ਤੇ ਲਿਆ ਦਿਓ ਹਾਂ ਜਾ ਕੇ।
ਸਮਾਨ ਚੱਲ ਮੈਂ ਲਿਆ ਦਿੰਦੀ ਆ, ਤੇ ਪਰ ਤੂੰ ਆਪ ਨਹੀਂ ਜਾਣਾ?
ਉਹ ਨਹੀਂ ਨਹੀਂ ਮੰਮੀ ਜੀ, ਮੈਂ ਨਹੀਂ ਗਾ ਜਾਣਾ ਹੈਗਾ। ਤੁਸੀਂ ਸਿਆਣੇ ਆ, ਨਾਲੇ ਤੁਹਾਨੂੰ ਪਤਾ ਵਾ ਵੀ ਕਿੱਦਾਂ ਦੀ ਚੀਜ਼ ਲਿਆਉਣੀ, ਕਿੱਦਾਂ ਦੀ ਨਹੀਂ, ਤੇ ਤੁਸੀਂ ਆਪ ਹੀ ਲਿਆ ਦਿਓ।
ਚੱਲ ਕੋਈ ਗੱਲ ਨਹੀਂ, ਡੈਡੀ ਤੇਰੇ ਆਉਂਦੇ ਆ ਨਾ ਤੇ ਮੈਂ ਉਹਨਾਂ ਨਾਲ ਕਰਦੀ ਆ ਸਲਾਹ, ਜੇ ਉਹਨਾਂ ਦਾ ਟਾਈਮ ਹੋਇਆ ਨਾ ਨਾਲ ਲੈ ਕੇ ਉਹਨਾਂ ਨੇ, ਫਿਰ ਮੈਂ ਆਪ ਹੀ ਲਿਆ ਦੂੰਗੀ।
ਹਾਂਜੀ, ਨਹੀਂ ਕੋਈ ਨਹੀਂ, ਮੈਂ ਲਿਖ ਦਿੰਨੀ ਆ ਤੇ ਤੁਸੀਂ ਲਿਆ ਦਿਓ ਜਾ ਕੇ।
ਚੱਲ ਤੇਰੀ ਨਾ ਇਹ ਗੱਲ ਮੈਨੂੰ ਬੜੀ ਚੰਗੀ ਲੱਗੀ ਆ, ਜਿਹੜਾ ਕੰਮ ਵੀ ਕਰਨਾ ਹੁੰਦਾ ਨਾ ਐਦਾਂ ਮੈਨੂੰ ਪੁੱਛ ਕੇ ਨਾ ਫੇਰ ਕਰਿਆ ਕਰ।
ਹਾਂਜੀ, ਮੈਂ ਤਾਂ ਹੀ ਮੰਮੀ ਜੀ ਕਿਹਾ ਵਾ ਕਿ ਤੁਸੀਂ ਜਾ ਕੇ ਲਿਆ ਦਿਓ।
ਕੋਈ ਗੱਲ ਨਹੀਂ, ਮੈਂ ਹੀ ਜਾ ਕੇ ਲਿਆ ਦੂੰਗੀ।
ਹਾਂਜੀ।
ਐਦਾਂ ਨਾ ਸਿਆਣੀ ਬਣ ਕੇ ਰਿਹਾ ਕਰ ਮੇਰੀ ਧੀ।
ਠੀਕ ਆ ਮੰਮੀ, ਜਿੱਦਾਂ ਤੁਸੀਂ ਕਹੋਗੇ ਨਾ ਮੈਂ ਉਦਾਂ ਹੀ ਕਰੂੰਗੀ।
ਇਸੇ ਗੱਲ 'ਚ ਨਾ ਤੇਰੀ ਭਲਾਈ ਆ।
ਹਾਂਜੀ ਠੀਕ ਆ ਮੰਮੀ ਜੀ, ਤੇ ਮੈਂ ਤੁਹਾਨੂੰ ਸਮਾਨ ਲਿਖ ਦਿੰਨੀ ਆ ਤੇ ਤੁਸੀਂ ਲਿਆ ਦਿਓ। ਨਾਲੇ ਮੈਂ ਇਹਨਾਂ ਵੱਲ ਵੇਖਾਂ ਮਾੜਾ ਜਿਹਾ, ਬਾਹਰ ਨੂੰ ਗਏ ਸੀ।
ਚੱਲ ਵੇਖ ਲਾ ਤੇ ਮੈਨੂੰ ਲਿਸਟ ਬਣਾ ਦੇ, ਫਿਰ ਮੈਂ ਜਾ ਕੇ ਨਾ ਲਿਆ ਦਿੰਦੀ ਤੈਨੂੰ ਸਮਾਨ।
ਹਾਂਜੀ।
ਉਦਾਂ ਇਹਨੇ ਕਿੱਥੇ ਰੋਕ ਆਉਣਾ ਸੀ, ਜੇਕਰ ਮੈਂ ਨਾ ਨਾ ਦਬਕੇ ਨੂੰ ਚਾਰ ਮਾਰਦੀ ਤੇ ਇਹਨੇ ਤੇ ਗੱਲ ਮੇਰੀ ਸੁਣਿਆ ਨਹੀਂ ਕਰਨੀ। ਹੁਣ ਸਾਰਾ ਕੰਮ ਨਾ ਮੈਨੂੰ ਪੁੱਛ ਕੇ ਕਰਿਆ ਕਰੂਗੀ, ਮੇਰੇ ਤੋਂ ਬਾਹਰ ਨਹੀਂ ਜਾਂਦੀ ਕਿਤੇ ਹੁਣ।
ਰੁਪਿੰਦਰ ਇੱਧਰ ਕੀ ਕਰਨ ਆਉਣ ਡਈ ਦੱਸ? ਅਜੇ ਹੁਣੇ ਤੇ ਆਇਆ ਮੈਂ ਘਰੋਂ।
ਲੈ ਦੱਸ, ਆ ਬੈਠੇ ਆ ਕੇ।
ਕੰਮ ਹੀ ਕੋਈ, ਕੀ ਕਰਨਾ ਹੀ ਆ?
ਕੰਮ ਤੇ ਕੋਈ ਵੀ ਨਹੀਂ ਸੀ, ਮੈਂ ਤੁਹਾਨੂੰ ਘਰ ਲੱਭਣ ਦੀ ਸੀ, ਤੁਸੀਂ ਇੱਧਰ ਆ ਗਏ ਆ।
ਹਾਂ। ਉਹ ਮੈਂ ਉਦਾਂ ਹੀ ਆ ਗਿਆ ਫੇਰਾ ਮਾਰਨ।
ਅੱਛਾ ਅੱਛਾ, ਤੇ ਉਹੀ ਗੱਲ,
ਮੰਮੀ ਹੁਣੀ ਆ ਗਏ ਘਰ?
ਮੰਮੀ ਨੂੰ ਮੈਂ ਬਹਾਨਾ ਲਾਤਾ ਵਾ ਤੇ ਮੰਮੀ ਮੰਨ ਗਏ ਆ।
ਅੱਛਾ। ਚੱਲ ਆ ਤੇ ਵਧੀਆ ਕੀਤਾ ਜੇ ਮੰਨ ਗਿਆ ਤੇ।
ਮੰਮੀ ਤੇ ਸੋ ਖੁਸ਼ ਹੀ ਬੜੇ ਹੋਏ ਆ।
ਹਾਂ।
ਮੰਮੀ ਬਸ ਇੰਨੇ ਵਿੱਚ ਹੀ ਫੁੱਲ ਗਏ ਕਿ ਨੌ ਮੇਰੀ ਨੇ ਮੈਨੂੰ ਕਹਿ ਤਾ ਕਿ ਸਮਾਨ ਲਿਆ ਦੇ ਜਾ ਕੇ।
ਅੱਛਾ। ਮੈਂ ਤੇ ਤੈਨੂੰ ਸਕੀਮ ਵਧੀਆ ਦਿੱਤੀ ਸੀ, ਚੱਲ ਇਹ ਆ ਵੀ ਕਾਮਯਾਬ ਹੋ ਜਾਊਗੀ।
ਸਕੀਮ ਤੇ ਬਹੁਤੀ ਵਧੀਆ ਵਾ।
ਹੂੰ।
ਇਹ ਆ ਕਿ ਹੁਣ ਡੈਡੀ ਜੀ ਆਉਂਦੇ ਆ ਨਾ ਬਾਹਰੋਂ, ਤੇ ਉਹਨਾਂ ਚੱਲ ਜਾਣਾ ਵਾ ਸ਼ਹਿਰ, ਤੇ ਤੁਸੀਂ ਜੋਬਨਵੀਰ ਨੂੰ ਫੋਨ ਕਰ ਦਿਓ।
ਅੱਛਾ। ਨਹੀਂ, ਮੈਂ ਉਹਨੂੰ ਵੀ ਫੋਨ ਕਰ ਦਿੰਦਾ ਵਾਂ ਤੇ ਇੱਥੋਂ ਹੀ ਮੈਂ ਤਾਏ ਘਰ ਚੱਲ ਜਾਣਾ ਵਾ ਤੇ ਉਹਨਾਂ ਨੂੰ ਸੁਣਾ ਦੇ ਦਿੰਦਾ ਵਾਂ।
ਤੇ ਤਾਈ ਨੂੰ ਮਾੜਾ ਜਿਹਾ ਨਾਲ ਕਹਿ ਆਇਓ, ਕਿਉਂਕਿ ਉਹ ਵੀ ਨਾਲ ਹੀ ਆ ਜਾਣਗੇ।
ਨਹੀਂ ਨਹੀਂ, ਉਹ ਤੇ ਕਹਿ ਹੀ ਦੇਵਾਂਗੇ। ਆਹੋ।
ਕਿਉਂਕਿ ਜਿਹੜੀ ਗੱਲ ਹੁੰਦੀ ਆ ਨਾ, ਮਾਵਾਂ ਨੇ ਹੀ ਅਕਸਰ ਕਰਨੀ ਹੁੰਦੀ ਆ।
ਆਹੋ, ਇਹ ਤੇ ਹੈ ਹੀ ਆ।
ਉਹੀ ਨਾ।
ਤੇ ਕੋਈ ਗੱਲ ਨਹੀਂ, ਮੈਂ ਜੋਬਨ ਨੂੰ ਫੋਨ ਕਰ ਦਿੰਦਾ ਵਾਂ। ਅੱਜ ਆਇਆ ਹੋਣਾ ਉਹ।
ਨਹੀਂ, ਉਹ ਆਏ ਹੋਣੇ ਆ, ਉਹਦਾ ਮਾੜਾ ਜਿਹਾ ਇੱਕ ਵਾਰ ਪੁੱਛ ਲਓ ਵੀ।
ਤੇ ਕਦੋਂ ਕੁ ਜਾਣਾ ਮੰਮੀ ਹੁਣਾਂ?
ਪਤਾ ਨਹੀਂ ਮੈਂ ਹੁਣ ਇੰਨੀ ਗੱਲ ਕਹਿ ਕੇ ਤੇ ਆ ਗਈ ਆ ਤੇ ਸਮਾਨ ਦੀ ਲਿਸਟ ਵੀ ਫੜਾਈ ਆ।
ਹੂੰ ਅੱਛਾ, ਵਾਹਵਾ ਲਿਖ ਦੇਣਾ ਸੀ ਨਿੱਕਾ ਨਿੱਕਾ ਜਿਹਾ।
ਤੇ ਪਤਾ ਲਿਖ ਤੇ ਦਿੱਤਾ ਆ, ਹੁਣ ਵੇਖੋ।
ਚੱਲ ਕੋਈ ਗੱਲ ਨਹੀਂ, ਘੰਟਾ ਤੇ ਜਾਂਦਿਆਂ ਲੱਗ ਜਾਣਾ ਵਾ।
ਉਹ ਟਾਈਮ ਲੱਗ ਜਾਣਾ ਵਾ, ਉਦੋਂ ਤੱਕ ਆਪਾਂ ਗੱਲਬਾਤ ਕਰ ਲੈਣੀ ਆ ਸਾਰੀ।
ਆਹੋ, ਚੱਲ ਕੋਈ ਗੱਲ ਨਹੀਂ, ਉਹਨੂੰ ਮੈਂ ਕਰਨਾ ਵਾ ਫੋਨ ਤੇ ਨਾਲੇ ਤਾਏ ਘਰ ਹੋ ਆਉਣਾ ਵਾ।
ਆਹੋ, ਚਲੋ ਫਿਰ ਆਜੋ।
ਉਹਨੂੰ ਘੱਲ ਦੇ ਤੂੰ ਹੈਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਉਣ ਲੱਗਾ ਬਸ ਮੈਂ ਦਸ ਜਾਂ ਪੰਦਰਾਂ ਮਿੰਟ ਤੱਕ ਨਾ ਮੈਂ ਪਹੁੰਚ ਜਾਣਾ ਤੇਰੇ ਕੋਲ, ਫਿਰ ਚੱਲਦੇ ਹਾਂ ਆਪਾਂ। ਆ ਗਿਆ, ਆ ਗਿਆ।
ਮੇਰੀ ਗੱਲ ਸੁਣੋ, ਤੁਸੀਂ ਕਿੱਧਰ ਤਿਆਰ ਹੋਏ, ਕਿੱਥੇ ਚੱਲੇ?
ਹਾਂਜੀ, ਮੈਂ ਸ਼ਹਿਰ ਚੱਲਿਆ ਮੁੰਡੇ ਨਾਲ।
ਸ਼ਹਿਰ ਚੱਲੇ? ਤੇ ਮੰਮੀ ਉਹਨਾਂ ਦਾ ਫੋਨ ਆਉਣ ਡਿਆ ਸੀ, ਉਹ ਕਹਿਣ ਡੇ ਸੀ ਰਿਸ਼ਤੇ ਵੱਲੋਂ, ਜਿਹੜਾ ਜੋਤ ਦਾ ਰਿਸ਼ਤਾ ਹੋਣ ਡਿਆ ਵਾ, ਕਿ ਇੱਕ ਵਾਰੀ ਮੁੰਡੇ ਵੱਲ ਝਾਤੀ ਮਾਰ ਆਈਏ।
ਅੱਛਾ ਸੰਦੀਪ, ਉਹਨਾਂ ਨੂੰ ਜਾ ਲੈਣ ਦੇ, ਸਾਡਾ ਕੰਮ ਆ ਉੱਥੇ ਕੋਈ?
ਚਲੋ ਜੇ ਤੁਹਾਨੂੰ ਇੰਨੇ ਪਿਆਰ ਨਾਲ ਉਹਨਾਂ ਨੇ ਕਿਹਾ ਵਾ ਤੇ ਤੁਸੀਂ ਚੱਲ ਜਾਓ ਨਾਲ, ਕੁਝ ਹੋ ਜਾਣਾ ਵਾ।
ਮੇਰੇ ਕੋਲ ਨਹੀਂ ਹੈਗਾ ਟਾਈਮ, ਮੈਂ ਹੁਣੇ ਮੁੰਡੇ ਨੂੰ ਕਿਹਾ ਵਾ ਆਪਾਂ ਸ਼ਹਿਰ ਚੱਲੇ ਹਾਂ।
ਏਦਾਂ ਨਾ ਕਰਿਆ ਕਰੋ,
ਉਹਦੀ ਪੈਲੀ ਦਾ ਕੰਮ ਵਾ।
ਉਹਨਾਂ ਨੇ ਕਹਿਣਾ ਜਵਾਈ ਆਕੜ ਕਰਨ ਲੱਗ ਪਿਆ ਹੁਣ ਤੋਂ ਹੀ।
ਮੇਰੀ ਗੱਲ ਸੁਣ, ਉਹਦੀ ਪੈਲੀ ਦਾ ਕੰਮ ਵਾ, ਉਹ ਨਾ ਕਰਵਾਉਣੀ, ਉੱਥੇ ਚੱਲੇ ਆਪਾਂ।
ਤੇ ਫਿਰ ਕਿਸੇ ਦਿਨ ਚੱਲ ਜਿਓ, ਕੱਲ ਨੂੰ ਚੱਲ ਜਿਓ।
ਕੋਈ ਗੱਲ ਨਹੀਂ, ਉਹਨਾਂ ਵੇਖ ਹੀ ਲੈਣਾ ਵਾ ਕਿੱਦਾਂ ਦਾ ਮੁੰਡਾ ਵਾ।
ਚਲੋ ਤੁਸੀਂ ਚੱਲ ਜਾਂਦੇ ਹੋਰ ਗੱਲ ਹੀ, ਤੁਹਾਨੂੰ ਪੁੱਤ ਸਮਝਿਆ ਉਹਨਾਂ ਨੇ ਆਪਣਾ।
ਉਹ ਸੰਦੀਪ, ਮੈਂ ਤਾਂ ਨਹੀਂ ਜਾਣਾ, ਤੇ ਤੂੰ ਜਾਣਾ ਵਾ ਨਾ, ਉੱਥੋਂ ਬੱਸ ਜਾਂਦੀ ਆ ਤੇ ਚੱਲ ਜਾ।
ਕਿਉਂ ਮੇਰੀ ਬੇਇੱਜ਼ਤੀ ਕਰਾਉਣ ਡੇ ਆ? ਉਹਨਾਂ ਨੇ ਕਹਿਣਾ ਕੱਲੀ ਆ ਗਈ ਆ।
ਮੈਂ ਜਿਹੜੀ ਤੈਨੂੰ ਗੱਲ ਦੱਸੀ ਹੈ ਨਾ, ਚੁੱਪ ਕਰਕੇ ਬੱਸੇ ਚੱਲ ਜਾ ਜੇ ਜਾਣਾ ਵਾ ਤੇ।
ਫਿਰ ਮੈਂ ਸਾਫ਼ ਮਨਾ ਕਰਦਾ ਉਹਨਾਂ ਨੂੰ।
ਜਿੱਦਾਂ ਮਰਜ਼ੀ ਕਰ, ਉਹ ਤੇਰੀ ਟੈਨਸ਼ਨ ਵਾ। ਮੈਂ ਚੱਲਿਆ ਮੁੰਡੇ ਨਾਲ ਕੰਮ।
ਪਤਾ ਨਹੀਂ ਕੀ ਹੋ ਗਿਆ ਤੁਹਾਨੂੰ, ਪਹਿਲਾਂ ਤੁਸੀਂ ਚੰਗੇ ਭਲੇ ਸੀ।
ਹੋਇਆ ਮੈਨੂੰ ਕੱਖ ਨਹੀਂ ਆ ਸੰਦੀਪ, ਮੈਨੂੰ ਨਹੀਂ ਪਤਾ ਕਿ ਦੋ ਕੁ ਕੁਰਸੀਆਂ ਉਹਨਾਂ ਕੋਲ ਬਸ, ਮੈਂ ਉੱਥੇ ਜਾ ਕੇ ਰਾਜੀ ਨਹੀਂ ਹੈਗਾ, ਸੁਣ ਗਿਆ ਨਾ?
ਤੇ ਹੌਲੀ ਹੌਲੀ ਬਣਾ ਹੀ ਲੈਣਾ ਵਾ, ਤੁਹਾਨੂੰ ਪਤਾ ਤੇ ਹੈਗਾ ਵਾ ਡੈਡੀ ਇਕੱਲੇ ਵਿਚਾਰੇ ਕੀ ਕਰਨ।
ਤਾਂ ਹੀ ਮੇਰਾ ਜੀ ਨਹੀਂ ਕਰਦਾ ਜਾਣ ਨੂੰ ਉੱਥੇ, ਹੋਰ ਕੋਈ ਗੱਲ ਨਹੀਂ ਹੈਗੀ।
ਵੱਡੇ ਘਰ ਦਾ ਮਾਣ ਨਹੀਂ ਕਰੀਦਾ ਬਹੁਤਾ।
ਮੈਂ ਕੋਈ ਮਾਨ ਨਹੀਂ ਹੈ ਕਰਨ ਡਿਆ, ਬਸ ਮੇਰਾ ਜੀ ਨਹੀਂ ਕਰਦਾ ਉੱਥੇ ਜਾਣ ਨੂੰ।
ਆਹ ਮਾਣ ਹੀ ਹੋਇਆ ਵਾ ਜਦੋਂ ਤੁਸੀਂ ਸਾਫ਼ ਹੀ ਮਨਾ ਕਰ ਦਿੱਤਾ।
ਜਿਹੜੀ ਜਿਹੜੀ ਮੈਂ ਤੈਨੂੰ ਗੱਲ ਕਹੀ ਹੈ ਨਾ, ਜਾਣਾ ਤੇ ਬੱਸੇ ਚੱਲ ਜਾ, ਮੈਂ ਵਾਧੂ ਗੱਲਾਂ ਨਹੀਂ ਸੁਣਨੀਆਂ, ਠੀਕ ਹੈ ਨਾ?
ਜੇ ਕੱਲ ਨੂੰ ਤੁਹਾਡੀ ਭੈਣ ਦਾ ਵਿਆਹ ਹੁੰਦਾ ਤੇ ਤੁਸੀਂ ਨਾ ਵੇਖਣ ਜਾਂਦੇ ਭਲਾ?
ਕੋਈ ਗੱਲ ਨਹੀਂ, ਜਦੋਂ ਭੈਣ ਦਾ ਹੋਊਗਾ ਨਾ ਤਾਂ ਮੈਂ ਵੇਖ ਲੂੰ ਆਪੇ, ਜ਼ਿਆਦਾ ਗੱਲਾਂ ਨਹੀਂ ਕਰਨੀਆਂ। ਵੇਲੇ ਦੱਸ ਮੈਂ ਉੱਥੇ ਜਾ ਕੇ ਕੀ ਕਰਨਾ ਵਾ? ਉਹਨਾਂ ਦੀ ਕੁੜੀ ਆ, ਆਪੇ ਵੇਖ ਲੈਣਗੇ ਕਿੱਦਾਂ ਦਾ ਮੁੰਡਾ ਵਾ। ਸਵੇਰੇ ਸਵੇਰੇ ਨਾ ਮੂਡ ਹੀ ਖਰਾਬ ਕਰਕੇ ਰੱਖਤਾ ਇਹਨੇ। ਚੰਗਾ ਭਲਾ ਘੁੰਮਣ ਚੱਲਿਆ ਯਾਰਾਂ ਦੋਸਤਾਂ ਨਾਲ, ਸਾਰਾ ਮੂਡ ਹੀ ਖਰਾਬ ਕਰਤਾ ਇਹਨੇ। ਬੁੜੀਆਂ ਵੀ ਨਾ ਗੱਲਾਂ ਪਾਣੀ ਕਿੱਥੋਂ ਕੱਢੀ ਜਾਂਦੀਆਂ। ਵੀ ਦੱਸ ਮੇਰਾ ਉੱਥੇ ਕੰਮ ਕੀ ਆ? ਮੈਂ ਜਾਣਾ ਹੀ ਨਹੀਂ ਆ। ਇੱਕ ਤੇ ਆਹ ਨਹੀਂ ਆਉਣ ਦੇ।
ਲੈ ਦਲਜੀਤ ਵੀ ਖਲੋਤਾ ਈ।
ਮਾਮਾ ਜੀ ਕਿੱਥੋਂ ਆ ਗਏ?
ਹੋਰ ਦਲਜੀਤ ਕਿੱਦਾਂ?
ਸਤਿ ਸ਼੍ਰੀ ਅਕਾਲ ਮਾਮਾ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਵਧੀਆ ਵਧੀਆ, ਤੁਸੀਂ ਸੁਣਾਓ?
ਹੋਰ ਕੀ ਕਰਨ ਡਏ ਇੱਥੇ?
ਮੈਂ ਚੱਲਿਆ ਸੀ ਮੁੰਡੇ ਨਾਲ ਕਿਤੇ ਸ਼ਹਿਰ ਚੱਲੇ ਸੀ, ਕੰਮ ਹੀ ਕੋਈ।
ਅੱਛਾ ਅੱਛਾ,
ਹਾਂਜੀ, ਉਡੀਕਣ ਡਿਆ ਉਹਨੂੰ ਹੀ।
ਅਸੀਂ ਤੇ ਚੱਲੇ ਸੀ ਅੱਜ ਭਾਜੀ ਹੋਣਾ ਕੋਲ, ਤੇ ਚੱਲ ਚੱਲੀਏ।
ਨਹੀਂ, ਮੈਂ ਤਾਂ ਨਹੀਂ ਜਾਣਾ, ਕੀ ਕੰਮ ਸੀ?
ਉੱਦਾਂ ਹੀ ਚੱਲੇ ਸੀ ਮਿਲਣ ਗਿਲਣ।
ਨਹੀਂ, ਤੁਸੀਂ ਹੋਵੋ, ਕੋਈ ਗੱਲ ਨਹੀਂ, ਫਿਰ ਕਿਤੇ ਚੱਲ ਜਾਂਗੇ ਆਪਾਂ।
ਹੂੰ ਠੀਕ ਆ।
ਹਾਂਜੀ
ਉਹ ਮੈਂ ਨਾ ਯਾਰ ਵਾਹਵਾ ਦਿਨਾਂ ਦਾ ਡਿਆ ਸੀ, ਮੈਂ ਕਿਹਾ ਚੱਲ ਦਲਜੀਤ ਨੂੰ ਮਿਲਣਾ, ਤੇ ਤੂੰ ਮੈਨੂੰ ਮਿਲਿਆ ਹੀ ਨਹੀਂ।
ਹਾਂਜੀ ਹਾਂਜੀ ਹਾਂਜੀ।
ਤੇ ਕੰਮ ਨਹੀਂ ਯਾਰ, ਉਦਣ ਸੰਦੀਪ ਕਿਤੇ ਦੱਸਣ ਡਈ ਸੀ ਪਰਮੀਤ ਨੂੰ, ਤੇ ਤੂੰ ਸ਼ਦਾਈਆ ਉਹਨੂੰ ਕੁੜੀ ਨੂੰ ਕੱਲ੍ਹ ਹੀ ਇੰਨੀ ਗੱਲ ਕਹਿਣ ਡਿਆ ਕਿ ਉਹਨਾਂ ਦਾ ਘਰ ਹੈ ਨਹੀਂ ਚੰਗਾ, ਮੈਨੂੰ ਦੱਸਿਆ ਨਹੀਂ, ਮੈਂ ਤੇਰੇ ਨਾਲ ਸਾਰੀ ਗੱਲ ਬਹੁ ਕੀਤੀ ਸੀ।
ਕੰਮ ਹੀ ਕੋਈ? ਹਾਂਜੀ। ਮਾਮਾ ਜੀ, ਮੈਨੂੰ ਨਹੀਂ ਪਤਾ ਕਿ ਉਹ ਇੰਨੇ ਮਾੜੇ ਆ।
ਹਾਂ
ਜੇ ਮੈਨੂੰ ਪਤਾ ਹੁੰਦਾ ਨਾ, ਮੈਂ ਉੱਥੇ ਵਿਆਹ ਕਰਾਉਣਾ ਹੀ ਨਹੀਂ ਸੀ।
ਦੇਖ ਦਲਜੀਤ, ਮੈਂ ਤੇਰੇ ਨਾਲ ਸਾਰੀ ਗੱਲ ਕੀਤੀ ਸੀ ਕਿ ਘਰ ਉਹਨਾਂ ਦੇ ਕੱਚੇ ਆ।
ਉਹ ਮੈਨੂੰ ਇਹ ਥੋੜ੍ਹੀ ਪਤਾ ਸੀ ਕਿ ਦੋ ਹੀ ਕਮਰੇ ਆ।
ਹੂੰ ਮੈਂ ਤਾਂ ਤੈਨੂੰ ਸਭ ਦੱਸਿਆ ਸੀ ਕਿ ਕੱਚੇ ਘਰ ਹੀ ਉਹ, ਤੇ ਇੱਦਾਂ ਦਾ ਸਿਸਟਮ ਆ, ਕੁੜੀ ਦਾ ਭਰਾ ਕੋਈ ਨਹੀਂ ਆ ਤੇ ਹਾਲਾਤ ਮਾੜੇ ਆ, ਤੇ ਉਦੋਂ ਤੂੰ ਕਿਹਾ ਸੀ।
ਉਹ ਮਾਮਾ ਜੀ, ਜਾ ਕੇ ਬਹਿਣ ਨੂੰ ਜਗ੍ਹਾ ਹੈ ਨਹੀਂ ਆ, ਵਿਹੜੇ 'ਚ ਬਿਠਾ ਸੁੱਟਦੇ ਹੋ।
ਹੂੰ ਤੇ ਹੋਰ ਕਿੱਥੇ ਬਿਠਾਉਣਾ ਉਹਨਾਂ ਤੈਨੂੰ? ਤੇ ਨਾਲੇ ਤੂੰ ਕਹਿੰਦਾ ਸੀ ਕਿ ਸਹੁਰਿਆਂ ਦੇ ਘਰ ਜੇ ਮੈਂ ਆਪਣੇ ਯਾਰ ਦੋਸਤ ਲੈ ਕੇ ਜਾਵਾਂਗਾ ਤੇ ਕਿੱਥੇ ਬਿਠਾਵਾਂਗਾ?
ਇਹ ਨਹੀਂ ਗੱਲ ਹੁੰਦੀ।
ਯਾਰਾਂ ਦੋਸਤ ਯਾਰਾਂ ਦੋਸਤਾਂ ਦਾ ਕੀ ਕੰਮ ਆ
ਤੇ ਸਹੀ ਗੱਲ ਵਾ, ਜੇ ਕੱਲ ਨੂੰ ਕੋਈ ਯਾਰ ਦੋਸਤ ਨਾਲ ਚੱਲ ਜੇ, ਬਿਠਾਉਣਾ ਕਿੱਥੇ ਉੱਥੇ?
ਯਾਰ? ਯਾਰ ਦੋਸਤ ਨੇ ਉੱਥੇ ਕੀ ਕਰਨਾ ਜਾ ਕੇ? ਉਹਨਾਂ ਕਿਹੜਾ ਵਿਆਹ ਧਰਿਆ ਜਾਂ ਕੋਈ ਪ੍ਰੋਗਰਾਮ ਹੋਏਗਾ ਔਰ ਉਹ ਤੂੰ ਖੜੇਗਾ ਤੇ ਕੀ ਪਤਾ, ਇਹ ਤੇ ਟਾਈਮ ਦੀ ਗੱਲ ਹੈ ਨਾ, ਕੀ ਪਤਾ ਕੱਲ।
ਉਹ ਸੌ ਕੰਮ ਹੋ ਜਾਂਦੇ ਮਾਮਾ ਜੀ, ਕਿਤੇ ਉਧਰੋਂ ਜਾਣਾ ਹੁੰਦਾ ਬੰਦਾ ਚੱਲ ਜੇ, ਫੇਰ ਉਹਨਾਂ ਕੀ ਕਹਿਣਾ ਅੱਗੇ, ਇੱਥੇ ਵਿਆਹ ਤੂੰ?
ਉਹ ਨਹੀਂ ਨਹੀਂ ਯਾਰ, ਇਹ ਤੇ ਇਹ ਦਲਜੀਤ ਟਾਈਮ ਟਾਈਮ ਦੀ ਗੱਲ ਆ, ਕੀ ਪਤਾ ਕੱਲ ਨੂੰ ਤੇਰੇ ਨਾਲੋਂ ਵਧੀਆ ਘਰ ਬਣਾ ਲੈਣੋ। ਠੀਕ ਹੈ ਨਾ? ਜੇ ਅੱਜ ਉਹਨਾਂ ਦੇ ਕੱਚੇ ਘਰ ਆ ਤੇ ਕੱਲ ਨੂੰ ਕੀ ਪਤਾ ਉਹਨਾਂ ਨੇ ਤੇਰੇ ਨਾਲੋਂ ਵੀ ਵਧੀਆ ਬਣਾ ਲੈਣੇ ਆ। ਇਹ ਗੱਲ ਨਹੀਂ ਸੋਚੀਦਾ ਹੋਈਦਾ।
ਉਹ ਜਦੋਂ ਬਣਾਉਣਗੇ ਨਾ, ਉਦੋਂ ਦੀਆਂ ਗੱਲਾਂ ਮਾਮਾ ਜੀ।
ਹੂੰ
ਤੇ ਕੋਈ ਗੱਲ ਨਹੀਂ, ਤੁਸੀਂ ਹੋਵੋ, ਮੈਂ ਤਾਂ ਨਹੀਂ ਜਾਣਾ ਉੱਥੇ।
ਉਹ ਸ਼ਦਾਈਆ, ਗੱਲ ਨੂੰ ਸਮਝੀਦਾ ਹੋਈਦਾ। ਦਲਜੀਤ, ਤੂੰ ਉਹਨਾਂ ਦੇ ਘਰ ਨੂੰ ਕੀ ਲੈਣਾ ਕਰਨਾ, ਠੀਕ ਹੈ ਨਾ? ਤੈਨੂੰ ਤੇ ਕੁੜੀ ਨਾਲ ਵਾਸਤਾ, ਕੁੜੀ ਸ- ਘਰ ਦਾ ਸਾਰਾ ਕੰਮ ਕਰਦੀ ਆ, ਮਾਂ ਪਿਓ ਦੀ ਇੱਜ਼ਤ ਕਰਦੀ ਆ, ਤੇਰੀ ਵੀ ਇੱਜ਼ਤ ਕਰਦੀ ਆ। ਤੂੰ ਉਹਨਾਂ ਦੇ ਘਰ ਨੂੰ ਕੀ ਕਰਨਾ ਯਾਰ?
ਚਲੋ ਕੋਈ ਗੱਲ ਨਹੀਂ, ਤੁਸੀਂ ਹੋਵੋ, ਜੇ ਮੇਰਾ ਟਾਈਮ ਹੋਊਗਾ ਨਾ, ਮੈਂ ਵੀ ਹੋਊਂਗਾ।
ਹਾਂ ਤੂੰ ਇਦਾਂ ਕਰਿਆ ਕਰ, ਚੱਲ ਜਾ ਕਰ।
ਕੋਈ ਗੱਲ ਨਹੀਂ, ਜੋ ਟਾਈਮ ਹੋਊਗਾ ਨਾ ਚੱਲ ਜਾਊਂਗਾ ਮਾਮਾ ਜੀ।
ਆ
ਹੋਵੋ ਜਿੱਥੇ ਚੱਲੇ ਤੁਸੀਂ, ਮੈਂ ਆਪਣੇ ਕੰਮ ਹੋਵਾਂ ਫਿਰ ਮੜੇ।
ਹੂੰ ਨਹੀਂ, ਮੈਂ ਤਾਂ ਯਾਰ ਜਾਣਾ ਹੀ ਆ, ਫੋਨ ਕੀਤਾ ਤਾਂ ਉਹਨੂੰ ਕਿ ਅਸੀਂ ਆਉਣ ਲੱਗੇ ਆ।
ਚਲੋ ਠੀਕ ਹੈ, ਕੋਈ ਗੱਲ ਨਹੀਂ, ਹੋਵੋ।
ਆ ਚੱਲ ਠੀਕ ਆ।
ਤਾਇਆ ਜੀ
ਆ ਜਾ ਲਵਲੀ।
ਆਏ ਬਸ। ਤੇ ਉਹ ਤਾਈ ਜੀ ਨੀ ਕਿੱਥੇ ਆ?
ਤਾਈ ਜੀ ਅੰਦਰ ਹੀ ਆ, ਆ ਜਾ, ਨਾਲੇ ਬਾਹਰ ਮੀਂਹ ਪੈਣ ਡਿਆ।
ਮਾਰਿਓ ਮਾੜੀ ਜਿਹੀ ਆਵਾਜ਼, ਮੈਂ ਗੱਲ ਹੀ ਕਰਨੀ।
ਓਏ ਅੰਦਰ ਹੀ ਆ ਜਾ। ਹਾਂ, ਆ ਜਾ ਲਵਲੀ।
ਬੈਠੋ ਤਾਇਆ ਜੀ ਤੁਸੀਂ ਕੁਰਸੀ ਤੇ।
ਉਹ ਬਹਿ ਮੇਰਾ ਪੁੱਤ।
ਤਾਈ ਜੀ ਹੁਣੀ ਕਿੱਥੇ ਆ? ਮਾਰੋ ਆਵਾਜ਼ ਉਹਨਾਂ ਨੂੰ।
ਇੱਥੇ ਹੀ ਆ। ਰਮਨ, ਇਹ ਗੱਲ ਸੁਣ ਮੇਰੀ।
ਆ ਗਈ ਜੇ।
ਹੋਰ ਸੁਣਾ ਲਵਲੀ।
ਹਾਂਜੀ ਠੀਕ ਠਾਕ ਜੀ, ਵਧੀਆ, ਤੁਸੀਂ ਸੁਣਾਓ?
ਲਵਲੀ ਆਇਆ ਵਾ?
ਹਾਂਜੀ ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ਼੍ਰੀ ਅਕਾਲ, ਹੋਰ ਸੁਣਾ ਘਰ ਠੀਕ ਠਾਕ ਸਭ?
ਹਾਂਜੀ ਠੀਕ ਠਾਕ, ਵਧੀਆ ਸਾਰੇ, ਤੁਸੀਂ ਸੁਣਾਓ ਕਿੱਦਾਂ? ਆਇਆ ਕੁੜੀ ਦਾ ਫੋਨ?
ਬਸ ਠੀਕ ਆ ਪੁੱਤ। ਹਾਂ, ਠੀਕ ਠਾਕ ਆ, ਵਧੀਆ।
ਅੱਛਾ ਅੱਛਾ ਠੀਕ ਆ, ਪ੍ਰਾਹੁਣੇ ਦਾ ਸੁਭਾਅ ਵੀ ਉੱਦਾਂ ਦੇ।
ਆਹ ਆਈ ਸੀ, ਦੋ ਕੁ ਦਿਨ ਰਹਿ ਕੇ ਗਈ ਆ।
ਵਧੀਆ ਵਾ।
ਅੱਛਾ ਅੱਛਾ।
ਆਖਣ ਡਈ ਪਰਿਵਾਰ ਸਾਰਾ ਹੀ ਬੜਾ ਵਧੀਆ ਵਾ।
ਆਹੋ ਵੇਖੀ ਮੈਂ ਫਿਰਦੀ, ਤੇ ਉਹ ਇੱਧਰ ਆਈ ਨਹੀਂ ਉਹ ਸਾਡੇ ਘਰ।
ਦੋ ਦਿਨ ਰਹੀ, ਇੱਕ ਦਿਨ ਸ਼ਹਿਰ ਚਲ ਗਈਆਂ ਲੀੜਾ ਕੱਪੜਾ ਬਣਾਉਣ, ਤੇ ਤੈਨੂੰ ਪਤਾ ਸ਼ਹਿਰ ਜਾਈਏ ਕੁੜੀਆਂ ਦਾ ਨਿੱਕਾ ਮੋਟਾ ਸਮਾਨ ਲੈਣ ਵਾਲਾ ਹੁੰਦਾ, ਤੇ ਸਾਰਾ ਦਿਨ ਹੀ ਉੱਥੇ ਲੰਘ ਗਿਆ ਸਾਡਾ।
ਅੱਛਾ ਠੀਕ ਆ। ਹੂੰ ਹੂੰ ਉਹ ਆਹੋ ਇਹ ਤੇ ਹੈ ਹੀ ਆ। ਹੂੰ ਹੂੰ ਉਹ ਮੈਂ ਵੀ ਤਾਈ ਜੀ ਤੁਹਾਡੇ ਨਾਲ ਗੱਲ ਹੀ ਕਰਨੀ ਸੀ ਇੱਕ।
ਅਸਲ 'ਚ ਨਾ ਮੈਂ ਤੇ ਰੁਪਿੰਦਰ ਨੇ ਨਾ ਜੋਬਨ ਨੂੰ ਸੱਦਣਾ ਵਾ ਅੱਜ।
ਚੱਲ ਪੁੱਤ,
ਜੋਬਨ ਨੂੰ ਸੱਦਣਾ ਅੱਜ?
ਉਹ ਹਾਂਜੀ ਤਾਇਆ ਜੀ, ਮੈਂ ਚੱਲ ਘਰ ਸੱਦ ਲੈਨੇ ਆ ਤੇ ਚੱਲ ਇਹ ਆ ਵੀ ਤੁਸੀਂ ਵੇਖ ਵੂਖ ਲਓਗੇ, ਨਾਲੇ ਸੁਭਾਅ ਦਾ ਪਤਾ ਲੱਗ ਜੂ ਮੁੰਡੇ ਦਾ।
ਅੱਛਾ। ਠੀਕ ਆ।
ਤੇ ਬਾਕੀ ਇਹ ਆ ਵੀ ਵਿਆਹ ਦੀ ਤੁਸੀਂ ਕੋਈ ਗੱਲ ਨਹੀਂ ਕਰਨੀ ਉਹਨਾਂ, ਉਹ ਮੈਂ ਸਾਰੀ ਗੱਲ ਉਹਨਾਂ ਕਰੂੰਗਾ, ਠੀਕ ਹੈ ਨਾ?
ਠੀਕ ਆ। ਠੀਕ ਠੀਕ ਆ।
ਬਸ ਤੁਸੀਂ ਝਾਤੀ ਮਾਰ ਲਓ ਇੱਕ ਵਾਰੀ, ਜੇ ਤਾਂ ਤੁਹਾਨੂੰ ਪਸੰਦ ਆਉਂਦਾ ਵਾ ਤੇ ਫਿਰ ਮੈਂ ਗੱਲ ਤੋਰ ਲੂੰਗਾ ਅੱਗੇ।
ਉਹ ਚੱਲ ਲਵਲੀ, ਉਹ ਤੇ ਗੱਲ ਤੇਰੀ ਠੀਕ ਆ, ਜੇ ਤੇਰੀ ਮਾਂ ਨੂੰ ਪਤਾ ਲੱਗ ਗਿਆ ਨਾ ਵੀ ਇਹਨਾਂ ਨੇ ਆਹ ਕੰਮ ਕੀਤਾ ਵਾ ਤੇ ਫੇਰ ਵੇਖ ਲਈ।
ਉਹ ਤਾਇਆ ਜੀ, ਉਹ ਵੀ ਕੰਮ ਅਸੀਂ ਕਰ ਲਿਆ ਵਾ, ਉਹ ਚਲ ਗਿਆ ਸ਼ਹਿਰ ਤੇ ਨਾਲੇ ਆ ਵੀ ਚੰਗਾ ਹੋ ਗਿਆ ਮੀਂਹ ਪੈਣ ਡਿਆ ਵਾ, ਨਾਲੇ ਟਾਈਮ ਲੱਗ ਜੂਗਾ ਉੱਥੇ, ਤਾਂ ਹੀ ਤੇ ਉਹਨੂੰ ਸੱਦਿਆ ਵਾ।
ਅੱਛਾ। ਓਏ ਹਾਂ ਤੇ ਤੇਰੀ ਗੱਲ ਠੀਕ।
ਚੱਲ ਕੋਈ ਗੱਲ ਨਹੀਂ, ਅਸੀਂ ਕਿੰਨਾ ਕੁ ਚਿਰ ਬਹਿਣਾ ਵਾ, ਝਾਤੀ ਮਾਰ ਕੇ ਮੁੰਡੇ ਨੂੰ ਅਸੀਂ ਘਰ ਆ ਜਾਣਾ ਵਾ।
ਹਾਂਜੀ, ਮੈਂ ਚਲੋ ਸੁਭਾਅ ਸੁਭੂਅ ਦਾ ਪਤਾ ਲੱਗ ਜੂਗਾ ਤੁਹਾਨੂੰ।
ਚੱਲ ਕੋਈ ਨਹੀਂ, ਸੱਦ ਲਾ ਤੂੰ ਫਿਰ।
ਹਾਂਜੀ, ਤੇ ਜਦੋਂ ਆਉਂਦਾ ਵਾ ਨਾ ਫਿਰ ਤੁਹਾਨੂੰ ਮੈਂ ਦੱਸਣਾ ਵਾ ਫਿਰ, ਤੇ ਤੁਸੀਂ ਆ ਜਿਓ।
ਚੱਲ ਠੀਕ ਆ।
ਹਾਂਜੀ।
ਚੱਲ ਬਹਿ ਪੁੱਤ ਤੂੰ, ਮੈਂ ਚਾਹ ਪਾਣੀ ਬਣਾਵਾਂ ਤੇਰੇ ਲਈ।
ਨਹੀਂ, ਚਾਹ ਨਹੀਂ ਜੇ ਪੀਣੀ, ਮੰਮੀ ਡੈਡੀ ਵੀ ਚੱਲੇ ਆ ਸ਼ਹਿਰ ਨੂੰ ਤੇ ਮੈਂ ਜਾਵਾਂ ਘਰ ਨੂੰ।
ਘੁੱਟ ਚਾਹ ਪੀ ਕੇ ਚੱਲ ਜੀ, ਜਦੋਂ ਆਉਣਾ ਕਾਹਲੀ ਚ ਹੀ ਆਉਣਾ ਵਾ।
ਉਹ ਕੋਈ ਗੱਲ ਨਹੀਂ, ਉਹ ਚਾਹ ਤਾਈ ਜੀ ਫੇਰ ਪੀ ਲਾਂਗੇ, ਕੋਈ ਗੱਲ। ਉਹ ਤਾਈ ਜੀ ਆਹ ਕੰਮ ਸਿਰੇ ਚੜ ਜੇ ਨਾ ਤੇ ਕੁੜੀ ਸੌਖੇ ਘਰ ਚਲ ਜਾਣੀ ਆ ਤੇ ਮੁੜ ਕੇ ਚਾਹ ਹੀ ਚਾਹ ਵਾ।
ਚੱਲ ਮਰਜ਼ੀ ਆ ਤੇਰੀ, ਵੇਖ ਲੈ ਫਿਰ।
ਆਹ ਕੋਈ ਗੱਲ ਨੀ, ਮੈਂ ਸੁਣਾ ਘੱਲਣਾ ਫਿਰ ਆ ਜਿਓ। ਹੈਂ,
ਹਾਂ ਠੀਕ ਆ।
ਜਿੱਦਾਂ ਮਰਜ਼ੀ ਆ ਨਾ, ਲਵਲੀ ਦਾ ਸੁਭਾਅ ਚੰਗਾ ਵਾ, ਫੇਰ ਵੀ ਨਾ ਇਹਨਾਂ ਨੂੰ ਆਪਣੀਆਂ ਭੈਣਾਂ ਹੀ ਸਮਝਦਾ ਵਾ। ਨਹੀਂ ਤੇ ਨਾ ਜਿੱਦਾਂ ਦੀ ਮਾਂ ਵਾ, ਜੇ ਇਹ ਵੀ ਇਦਾਂ ਦਾ ਹੋਵੇ, ਇਹਨੂੰ ਕੀ ਲੋੜ ਪਈ ਆ ਫਿਕਰ ਕਰਨ ਦੀ ਵੀ ਮੈਂ ਰਿਸ਼ਤਾ ਕਰਾਵਾਂ।
ਉਹ ਨਹੀਂ ਰਮਨ, ਇਹਦੇ ਦਿਲ 'ਚ ਨਹੀਂ ਇਦਾਂ ਦੀ ਗੱਲ ਕੋਈ ਵੀ।
ਚੱਲ ਕੋਈ ਗੱਲ ਨਹੀਂ, ਇੱਕ ਵਾਰ ਝਾਤੀ ਮਾਰ ਲੈਨੇ ਆ।
ਆਹੋ।
ਚੰਗਾ ਹੀ ਹੋਣਾ ਵਾ, ਚੰਗੇ ਪਰਿਵਾਰ ਵਿੱਚ ਹੀ ਵਿਆਹਿਆ ਵਾ ਤੇ ਜਿੱਦਾਂ ਦੇ ਦਾ ਸਹੁਰਾ ਪਰਿਵਾਰ ਉਦਾਂ ਦਾ ਹੀ ਮੁੰਡਾ ਹੋਣਾ ਵਾ।
ਚੱਲ ਆਉਂਦਾ ਤਾਂ ਫਿਰ ਵੇਖ ਲੈਨੇ ਆ।
ਮੈਂ ਤਾਂ ਉਦਾਂ ਕਹਿਣ ਲੱਗੀ ਹਾਂ ਵੀ ਲਵਲੀ, ਅਸੀਂ ਮੁੰਡੇ ਦਾ ਕੀ ਵੇਖਣਾ, ਚੱਲ ਜੇ ਤੈਨੂੰ ਪਸੰਦ ਵਾ ਤੇ ਸਾਨੂੰ ਵੀ ਪਸੰਦ ਆ। ਅਗਲਾ ਕਹੂਗਾ ਤਾਈ ਤਾਈ ਨੂੰ ਮੇਰੇ ਤੇ ਯਕੀਨ ਹੀ ਹੈ ਨਹੀਂਗਾ, ਝੱਟ ਹੀ ਕਹਿ ਤਾ ਵਾ ਵੀ ਕੋਈ ਗੱਲ ਨਹੀਂ।
ਤੇ ਰਮਨ, ਮੁੰਡੇ ਨੂੰ ਥੋੜ੍ਹਾ ਇਹ ਗੱਲ ਦਾ ਪਤਾ ਵਾ ਵੀ ਇਹਨਾਂ ਦੇ ਆਹ ਗੱਲ ਕਰਨ ਦੇ ਆ।
ਮੁੰਡੇ ਨੂੰ ਤਾਂ ਨਹੀਂ ਪਤਾ, ਲਵਲੀ ਨੂੰ ਤਾਂ ਪਤਾ ਨਾ।
ਉਹ ਚੱਲ ਲਵਲੀ ਨੂੰ ਤੇ ਪਤਾ, ਉਹ ਕੋਈ ਗੱਲ ਨਹੀਂ ਆ।
ਚੱਲ ਠੀਕ ਵਾ, ਕੋਈ ਗੱਲ ਨਹੀਂ ਫਿਰ।
ਚੱਲ ਉੱਠ ਯਾਰ, ਚਾਹ ਬਣਾ ਘੁੱਟ।
ਚੱਲ ਬਣਾਉਂਦੀ ਮੈਂ ਚਾਹ। ਚੱਲ ਆ ਵੀ ਨਾ ਮਹਾਰਾਜ ਦਾ ਲੱਖ ਲੱਖ ਸ਼ੁਕਰ ਵਾ ਵੀ ਲਵਲੀ ਨੇ ਦੱਸ ਪਾਤੀ ਆ, ਨਹੀਂ ਤੇ ਗਰੀਬ ਘਰਾਂ ਵਿੱਚ ਰਿਸ਼ਤੇ ਕੌਣ ਕਰਦਾ ਈ ਓ। ਕਹਿਣਾ ਵਾ ਮਾਤੜ ਹੈਗੇ ਆ, ਇਹਨਾਂ ਨੇ ਕੀ ਦੇਣਾ ਵਾ, ਕੁੜੀ ਵੀ ਇਹਨਾਂ ਦੀ ਉਦਾਂ ਦੀ ਹੋਣੀ ਆ। ਸੰਦੀਪ ਵੀ ਸੌਖੇ ਘਰ ਚਲ ਗਈ ਆ, ਚੱਲ ਇਹ ਵੀ ਨਿੱਕੀ ਵੀ ਸੌਖੇ ਘਰ ਚਲ ਜੂਗੀ, ਫੇਰ ਨਹੀਂ ਮੈਨੂੰ ਕੋਈ ਫਿਕਰ। ਧੀਆਂ ਆਪਣੇ ਘਰ ਸੌਖੀਆਂ ਹੋਣ ਨਾ ਤੇ ਮਾਂ ਪਿਓ ਤਾਂ ਉਦਾਂ ਹੀ ਉੜਦੇ ਫਿਰਦੇ ਆ।
ਆ ਹੀ ਗਏ ਆ।
ਚਲ ਗਏ ਮੰਮੀ ਹੁਣੀ?
ਮੰਮੀ ਹੁਣੀ ਤੇ ਚਲੇ ਗਏ ਆ ਸ਼ਹਿਰ, ਤੇ ਤੁਸੀਂ ਦੱਸੋ ਬੜਾ ਟਾਈਮ ਲਾਇਆ ਉੱਥੇ।
ਹੂੰ। ਉਹ ਮੈਂ ਤਾਏ ਤਾਈ ਲਾਗੇ ਬੈਠਾ ਸੀ ਤੇ ਉਹਨਾਂ ਨੂੰ ਸੁਣਾ ਦੇ ਆਇਆ ਵਾਂ।
ਕੀ ਕਹਿੰਦੇ ਨੇ? ਅੱਛਾ,
ਤੇ ਉਹ ਆਂਦੇ ਵੀ ਮਾੜਾ ਜਿਹਾ ਸਾਨੂੰ ਇਸ਼ਾਰਾ ਕਰ ਦਿਓ ਤੇ ਅਸੀਂ ਆ ਜਾਂਗੇ ਜਦੋਂ ਆ ਜਾਊਗਾ।
ਉਹਨਾਂ ਕਿਹਾ ਹੁਣ ਟਾਈਮ ਦੇ ਨਾਲ ਆ ਜਾਇਓ, ਕਿਉਂਕਿ ਜਿਹੜੀ ਗੱਲ ਬਸ ਛੇ ਛੇਤੀ ਹੋ ਜੇ ਨਾ ਤੇ ਮੁੜ ਕੇ ਮੰਮੀ ਹੁਣਾਂ ਦਾ ਨਹੀਂ ਪਤਾ ਕਿਹੜੇ ਟਾਈਮ ਉਹਨਾਂ ਨੇ ਆ ਜਾਣਾ ਵਾ।
ਓਏ ਉਹ ਤੇ ਘਰੇ ਹੀ ਆ। ਉਹ ਨਹੀਂ ਨਹੀਂ, ਮੀਂਹ ਪੈਣ ਡਿਆ ਵਾ, ਕੋਈ ਗੱਲ ਨਹੀਂ, ਟਾਈਮ ਨਾਲ ਲੱਗ ਜਾਣਾ ਵਾ। ਤੇ ਜੋਬਨ ਰਹਿ ਗਿਆ, ਉਹਨੂੰ ਤਾਂ ਫੋਨ ਕਰ ਲਾਂ ਮੈਂ।
ਪਰ ਮੈਨੂੰ ਵਿੱਚੇ ਵਿੱਚ ਨਾ ਡਰ ਜਿਹਾ ਵੀ ਲੱਗੀ ਜਾਣ ਡਿਆ ਵਾ ਵੀ ਜੇ ਕਿਤੇ ਮੰਮੀ ਹੁਣੀ ਉੱਤੇ ਆ ਗਏ ਨਾ ਤੇ ਸਾਰਾ ਪਲਾਨ ਉੱਥੇ ਰਹਿ ਜਾਣਾ ਵਾ।
ਉਹ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ। ਓਏ ਅਸੀਂ ਇੰਨਾ ਚਿਰ ਥੋੜ੍ਹਾ ਭਾਲਣਾ ਵਾ ਤਾਈ ਤਾਏ ਨੂੰ, ਉਹਨਾਂ ਚੱਲ ਜਾਣਾ ਵਾ ਛੇਤੀ।
ਚੱਲ ਲਾਓ ਫਿਰ, ਲਾਓ ਫੋਨ ਫਿਰ ਛੇਤੀ।
ਹੂੰ ਲਵਲੀ ਭਾਈ ਦਾ ਫੋਨ। ਹੈਲੋ, ਸਤਿ ਸ਼੍ਰੀ ਅਕਾਲ ਭਾਜੀ। ਵਧੀਆ ਠੀਕ ਠਾਕ, ਤੁਸੀਂ ਸੁਣਾਓ? ਕੰਮ ਵਧੀਆ ਠੀਕ ਆ, ਭੱਠੇ ਤੇ ਹੀ ਆ ਮੈਂ ਤੇ। ਹਾਂਜੀ। ਲੰਘਣਾ ਕੀ ਭਾਜੀ, ਇਦਾਂ ਹੀ ਬਸ ਕੰਮ ਜੀ, ਤੁਹਾਨੂੰ ਪਤਾ ਸਵੇਰੇ ਸੁੱਖ ਤੇ ਜਾਈਦਾ ਵਾ ਤੇ ਸ਼ਾਮੀ ਆਈਦਾ ਮੁੜ ਕੇ। ਘਰ ਵਧੀਆ ਠੀਕ ਆ ਸਾਰੇ। ਹਾਂਜੀ। ਕੋਈ ਨਹੀਂ, ਆ ਜਾਨਾ, ਕੰਮ ਹੀ ਕੋਈ? ਨਹੀਂ ਕੋਈ ਨਹੀਂ, ਅੱਜ ਉਦਾਂ ਵੀ ਨਹੀਂ ਨਹੀਂ ਕੰਮ ਤੇ ਕੋਈ ਨਹੀਂ, ਛਿਟਕਣੀ ਜੀ ਆਉਂਦੀ ਆ, ਇੱਥੇ ਹੀ ਸਾਰੇ ਬੰਦੇ ਵਿਹਲੇ ਹੀ ਅੱਜ। ਤੇ ਕੋਈ ਨਹੀਂ, ਮੈਂ ਆ ਹੀ ਜਾਣਾ ਤੁਹਾਡੇ ਕੋਲ, ਮੈਂ ਵੀ ਸਗੋਂ ਚੱਲਿਆ ਸੀ ਘਰ ਤੇ ਮੈਂ ਇੱਥੋਂ ਜਾਂਦਾ ਜਾਂਦਾ ਹੋ ਜਾਂਦਾ ਇੱਕ ਵਾਰੀ। ਨਹੀਂ ਨਹੀਂ ਕੋਈ ਨਹੀਂ, ਆਉਣਾ ਮੈਂ ਫਿਰ। ਹੈਂ, ਠੀਕ ਠੀਕ ਹੈ ਭਾਜੀ, ਠੀਕ। ਇੱਦਾਂ ਕਰਦਾ, ਕੰਮ ਤੇ ਰੁਕਿਆ ਹੀ ਆ ਤੇ ਮੈਂ ਜਾਂਦਾ ਜਾਂਦਾ ਨਾ ਰੁਪਿੰਦਰ ਕੋਲ ਹੋ ਹੀ ਜਾਂਦਾ, ਫੇਰ ਹੀ ਸਿੱਧਾ ਹੀ ਘਰ ਚੱਲ ਜੂੰਗਾ।
ਕੀ ਕਹਿੰਦੇ?
ਉਹ ਕਹਿੰਦਾ ਮੈਂ ਆ ਗਿਆ, ਬਸ ਥੋੜਾ ਜਿਹਾ ਕੰਮ ਆ ਉੱਥੇ, ਮੁਕਾ ਕੇ ਤੇ ਮੈਂ ਆ ਜਾਂਦਾ।
ਅੱਛਾ, ਚਲੋ ਇਹ ਤੇ ਠੀਕ ਵਾ, ਪਰ ਨਾ ਮੇਰੇ ਮਨ 'ਚ ਇੱਕ ਖਿਆਲ ਜਿਹਾ ਆਈ ਜਾਣ ਦਿਆ ਆ।
ਕਿਹੜਾ ਖਿਆਲ ਆਉਣ ਡਿਆ ਹੁਣ?
ਮੈਂ ਸੋਚਣ ਦੀ ਆ ਕਿ ਅਸੀਂ ਇਹ ਵਾਲਾ ਕੰਮ ਤੇ ਕਰਨ ਦੇ ਆ ਨਾ, ਪਰ ਮੈਨੂੰ ਚੰਗਾ ਜਿਹਾ ਨਹੀਂ ਲੱਗਣ ਦਿਆ, ਕਿਉਂਕਿ ਨਾ ਦੇ ਵਿੱਚ ਮੰਮੀ ਹੈਗੇ ਆ ਨਾ ਡੈਡੀ ਆ, ਫਿਰ ਵੀ ਸਿਆਣੇ ਬੰਦੇ ਦੀ ਸਲਾਹ ਨਾ ਸਿਆਣੀ ਹੁੰਦੀ ਆ।
ਹੂੰ। ਰੁਪਿੰਦਰ, ਮੇਰਾ ਕਿਹੜਾ ਜੀ ਕਰਨ ਡਿਆ ਵਾ ਹੈਂ, ਪਰ ਮੰਮੀ ਦਾ ਨਾ ਸੁਭਾਅ ਹੀ ਇੱਦਾਂ ਦਾ, ਉਹਨਾਂ ਨੂੰ ਚੰਗਾ ਚਾਹੁੰਦੇ ਹੀ ਨਹੀਂ ਆ। ਹੁਣ ਮੰਮੀ ਵਿੱਚ ਹੋਵੇ ਤੇ ਸਾਰੇ ਕੰਮ ਉਹਨੇ ਦੱਸਣੇ ਸੀ ਸਾਨੂੰ, ਨਾਲ ਹੋ ਕੇ ਉਹਨੇ ਕਰਾਉਣੇ ਸੀ ਹੈਂ। ਮੰਮੀ ਤਾਂ ਸਾਨੂੰ ਉੱਧਰ ਜਾਣ ਨਹੀਂ ਆ ਦਿੰਦੀ। ਤੇ ਬਾਕੀ ਇਹ ਆ ਵੀ ਡੈਡੀ ਨੂੰ ਥੋੜ੍ਹਾ ਬਹੁਤਾ ਪਤਾ ਵਾ, ਡੈਡੀ ਤੇ ਸਾਡਾ ਸਾਥ ਦਿੰਦੇ ਆ, ਪਰ ਇਹ ਆ ਮੰਮੀ ਨਹੀਂ ਨਾ ਦਿੰਦੀ। ਕਹਿਣ ਨੂੰ ਹੁਣ ਜੀਤ ਨਹੀਂ ਆ ਕਰਦਾ, ਹੈ ਤੇ ਸਾਡੀ ਮਾਂ ਹੀ ਆ, ਠੀਕ ਆ ਨਾ। ਕੱਲ੍ਹ ਨੂੰ ਜੇ ਉਹਨੂੰ ਕਿਸੇ ਗੱਲ ਦਾ ਪਤਾ ਲੱਗ ਗਿਆ ਨਾ, ਉਹਨੇ ਸਾਡੇ ਬਰਖਲਾਫ ਹੋ ਜਾਣਾ ਵਾ, ਤੇ ਉਹਨੂੰ ਕਿਸੇ ਗੱਲ ਦਾ ਨਾ ਪਤਾ ਲੱਗਣ ਦੇਈਂ, ਠੀਕ ਆ ਨਾ। ਤੇ ਆਉਂਦਾ ਵਾ ਨਾ ਜੋਬਨ ਤੇ ਤਾਈ ਤਾਏ ਨੂੰ ਆਵਾਜ਼ ਮਾਰ ਕੇ ਤੇ ਲਿਆ ਤੂੰ।
ਜੋਤ, ਲਵਲੀ ਆਇਆ ਸੀ ਆਪਣੇ ਵੱਲ।
ਕੀ ਕਹਿੰਦੇ ਮੰਮੀ ਵੀਰ ਜੀ?
ਕਹਿਣਾ ਉਹਨੇ ਕੀ ਆ, ਉਹ ਤੇਰਾ ਰਿਸ਼ਤਾ ਜਿਹੜਾ ਕਰਵਾਉਣ ਡਿਆ ਵਾ ਨਾ, ਕਹਿਣ ਡਿਆ ਸੀ ਵੀ ਉਹਨੂੰ ਮੁੰਡੇ ਨੂੰ ਹੀ ਘਰ ਸੱਦਿਆ ਵਾ ਤੇ ਤੁਸੀਂ ਦੋਵੇਂ ਜਣੇ ਆਣ ਕੇ ਤੇ ਝਾਤੀ ਮਾਰ ਲਿਓ, ਨਾਲੇ ਤੁਹਾਨੂੰ ਸੁਭਾਅ ਦਾ ਪਤਾ ਲੱਗ ਜਾਊਗਾ ਤੇ ਜੇ ਕੋਈ ਗੱਲਬਾਤ ਕਰਨੀ ਆ ਤਾਂ ਕਰ ਲਿਓ, ਪੁੱਛ ਲਿਓ ਉਹਨੂੰ।
ਚਲੋ ਕੋਈ ਨਹੀਂ ਮੰਮੀ ਜੀ, ਮੈਂ ਤੇ ਤੁਹਾਨੂੰ ਪਹਿਲਾਂ ਵੀ ਕਿਹਾ ਵਾ, ਜਿੱਦਾਂ ਵੀ ਤੁਸੀਂ ਕਰਨਾ ਵਾ ਆਪਣੀ ਮਰਜ਼ੀ ਕਰਨੀ ਆ, ਪਰ ਮੈਂ ਇਹ ਚੀਜ਼ ਕਹਿੰਦੀ ਆ ਵੀ ਇੱਕ ਵਾਰੀ ਆਪਣਾ ਹਿਸਾਬ ਕਿਤਾਬ ਲਾ ਲਿਓ, ਸੌ ਖਰਚਿਆਂ ਦੀ ਲੋੜ ਹੁੰਦੀ ਹੈ, ਉਹਨਾਂ ਨਾਲ ਵੀ ਸਾਰੀ ਗੱਲਬਾਤ ਕਰ ਲਿਓ।
ਚੱਲ ਉਹ ਤਾਂ ਲਵਲੀ ਨੇ ਆਪੇ ਕਰ ਲੈਣੀ ਆ। ਉਹ ਕਹਿੰਦਾ ਸੀ ਵਿਆਹ ਬਾਰੇ ਤੁਸੀਂ ਕੋਈ ਗੱਲ ਨਾ ਕਰਿਓ, ਮੈਂ ਆਪੇ ਕਰ ਲੂੰ ਸਾਰੀ ਗੱਲ। ਅਸੀਂ ਤਾਂ ਮਾੜੀ ਜਿਹੀ ਝਾਤੀ ਮਾਰਨੀ ਆ, ਚਾਹ ਪਾਣੀ ਪੀਵਾਂਗੇ ਤਾਂ ਆਪਣੇ ਘਰ ਨੂੰ ਆ ਜਾਂਗੇ।
ਹਾਂਜੀ, ਉਹ ਤੇ ਗੱਲ ਹੈਗੀ ਆ, ਬਾਕੀ ਵੀਰ ਜੀ ਸਿਆਣੇ ਹੀ ਆ।
ਤੇ ਨਾਲੇ ਆਹੋ, ਉਹਨੇ ਕੁਛ ਵੇਖ ਕੇ ਕਰਵਾਇਆ ਹੋਊਗਾ, ਉਹਨੂੰ ਪਤਾ ਹੀ ਆ ਸਾਡੇ ਹਾਲਾਤਾਂ ਦਾ।
ਹਾਂਜੀ।
ਤੇ ਨਾਲੇ ਕਰਨਾ ਤੇ ਪੈਣਾ ਹੀ ਆ ਹੁਣ ਵੀ ਛੇ ਮਹੀਨੇ ਠਹਿਰ ਕੇ ਵੀ। ਤੇ ਰਹੀ ਖਰਚੇ ਦੀ ਗੱਲ, ਜੇ ਅੱਜ ਖਰਚਾ ਚੁੱਕਿਆ ਹੋਊਗਾ, ਚੁੱਕ ਚੁਕਾ ਕੇ ਲਾਵਾਂਗੇ ਪੈਸੇ, ਕੋਈ ਨਾ ਕੱਲ੍ਹ ਨੂੰ ਆਪੇ ਲੱਥ ਜਾਣਗੇ। ਇਹ ਆ ਵੀ ਇੱਕ ਵਾਰ ਨਾ ਤੁਸੀਂ ਦੋਵੇਂ ਜਾਣੀਆਂ ਵਿਆਹੀਆਂ ਹੋ ਗਈਆਂ, ਫਿਰ ਸਾਡੇ ਸਿਰ ਤੇ ਕੋਈ ਹੋਰ ਕੰਮ ਨਾ ਹੋਊਗਾ।
ਚਲੋ ਕੋਈ ਨਹੀਂ ਮੰਮੀ ਜੀ, ਜਿੱਦਾਂ ਵੀ ਤੁਹਾਡਾ ਮਨ ਵਾ ਨਾ ਉਵੇਂ ਹੀ ਕਰ ਲਓ, ਪਰ ਇਹ ਆ ਵੀ ਇਹ ਚੀਜ਼ ਸੋਚ ਲਿਓ ਵੀ ਉਹਨਾਂ ਦੀ ਕੋਈ ਮੰਗ ਨਾ ਹੋਵੇ। ਉਹ ਨਾ ਹੋਏ ਵੱਡੇ ਘਰ ਦਾ ਵੇਖੀ ਜਾਈਏ ਤੇ ਬਾਅਦ ਚ ਉਹਨਾਂ ਦੀਆਂ ਸੌ ਮੰਗਾਂ ਨਿਕਲਣ, ਅਸੀਂ ਇੰਨੀ ਪੂਰਤੀ ਕਰਨ ਜੋਗੇ ਨਹੀਂ ਹੈਗੇ।
ਇਹ ਗੱਲ ਤੇ ਲਵਲੀ ਨੂੰ ਮੈਂ ਪਹਿਲਾਂ ਹੀ ਦੱਸੀ ਆ ਵੀ ਅਸੀਂ ਕੋਈ ਦੇ ਨਹੀਂ ਸਕਦੇ, ਤੇ ਕਹਿੰਦਾ ਸੀ ਕੋਈ ਗੱਲ ਨਹੀਂ, ਮੈਂ ਸਾਰੀ ਗੱਲ ਉਹਨਾਂ ਨਾਲ ਕਰ ਲਈ ਆ। ਤੇ ਨਾਲੇ ਉਹਨਾਂ ਦੇ ਘਰ ਸਭ ਕੁਝ ਹੈਗਾ ਵਾ, ਮਾਂ ਪਿਓ ਹੈ ਨੀ ਗੇ ਮੁੰਡੇ ਦੇ, ਦਾਦੀ ਨੇ ਪਾਲਿਆ ਵਾ, ਦਾਦੀ ਆ ਬਸ ਉਹਦੇ ਕੋਲ।
ਚਲੋ ਕੋਈ ਨਹੀਂ, ਵੇਖ ਲਓ ਜਿੱਦਾਂ ਤੁਹਾਡਾ ਮਨ ਕਰਦਾ ਵਾ ਨਾ ਉਦਾਂ ਹੀ ਕਰ ਲਓ, ਮੈਂ ਤੁਹਾਡੇ ਨਾਲ ਸਹਿਮਤ ਹਾਂ।
ਚੱਲ ਠੀਕ ਆ ਫਿਰ, ਆਂਦਾ ਸੀ ਜਦੋਂ ਆਊ ਮੁੰਡਾ ਤੁਹਾਨੂੰ ਆਵਾਜ਼ ਦੇ ਦਾਂਗੇ ਤੇ ਫਿਰ ਤੁਸੀਂ ਆ ਜਿਓ। ਉਹਦਾ ਮਾਂ ਪਿਓ ਵੀ ਅੱਜ ਘਰ ਹੈ ਨੀ ਗਾ, ਸ਼ਹਿਰ ਘਲਾਇਆ ਬਹਾਨੇ ਨਾਲ ਉਹਨਾਂ ਨੂੰ।
ਠੀਕ। ਤੇ ਤੁਸੀਂ ਦੀਦੀ ਨੂੰ ਦੱਸਿਆ ਇਹ ਗੱਲ ਨੂੰ?
ਉਦਣ ਤੁਹਾਡੇ ਹੁੰਦਿਆਂ ਹੀ ਗੱਲ ਹੋਈ ਸੀ, ਉਦਣ ਦੱਸਿਆ ਸੀਗਾ। ਹੁਣ ਇੱਕ ਵਾਰ ਵੇਖ ਚਾਖ ਆਉਂਦੇ ਆ ਤੇ ਫਿਰ ਕੋਈ ਨੂੰ ਫੋਨ ਕਰਕੇ ਉਹਨੂੰ ਦੱਸ ਦਾਂਗੇ।
ਚਲੋ ਕੋਈ ਨਹੀਂ, ਤੁਸੀਂ ਕਰੋ ਸਲਾਹ ਫਿਰ, ਮੈਂ ਤੁਹਾਡੇ ਜੋਗੀ ਚਾਹ ਲਿਆਵਾਂ।
ਲੈ ਆ। ਚੱਲ ਆਉਂਦਾ ਮੁੰਡਾ ਤੇ ਆਪੇ ਆਵਾਜ਼ ਦੇ ਦੂਗਾ ਵੀ ਆ ਗਿਆ ਵਾ। ਵੇਖਣਾ ਤਾਂ ਅਸੀਂ ਕੀ ਸੀ ਮੁੰਡੇ ਦਾ, ਲਵਲੀ ਸਿਆਣਾ ਹੀ ਆ, ਇਹਨੂੰ ਪਤਾ ਹੀ ਇਹਦੀ ਰਿਸ਼ਤੇਦਾਰੀ ਆ, ਅਕਸਰ ਮਿਲਿਆ ਵਰਤਿਆ ਹੀ ਹੋਊਗਾ ਉਹਨਾਂ ਦੇ ਨਾਲ। ਤੇ ਗਾੜੀ ਇਹਨਾਂ ਦੀ ਕਿਸਮਤ ਵਿਚਾਰੀਆਂ ਦੀ, ਜੋ ਆਪਣੇ ਕਰਮਾਂ ਵਿੱਚ ਲਿਖਾ ਕੇ ਆਈਆਂ ਵਾ। ਅਸੀਂ ਤਾਂ ਕੋਈ ਦੇਣ ਜੋਗੇ ਨਹੀਂ ਗੇ ਹੈਗੇ ਜਿੱਦਾਂ ਦੇ ਸਾਡੇ ਹਾਲਾਤ ਵਾ।